ਚੱਕ। Okay, cut it, done, nice.
ਆਹ ਦੇਖੋ, ਬੰਦਾ ਤਿਆਰ ਹੋ ਰਿਹਾ ਸ਼ੂਟ ਵਾਸਤੇ, ਗਿੱਲ ਤਿਆਰ ਹੋ ਰਿਹਾ। ਕਿਉਂ ਗਿੱਲ ਬਾਈ?
ਆ ਦੇਖੀ ਬਾਹਾਂ ਮੈਨੂੰ ਐ ਉਹ ਬਾਈ ਤਿੰਨ ਸੌ ਵਾਲੀ ਤਰਪਾਲ ਪਰ ਡਿਜ਼ਾਈਨਿੰਗ ਕਰੀ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੋਂ ਆਪਾਂ ਬੈਠੇ ਹਾਂ ਅੱਜ ਰੂਹ ਗਾਣੇ ਦੇ ਸ਼ੂਟ ਤੇ, ਜੋ R Nait ਦਾ ਰੂਹ ਗਾਣਾ। ਜਦੋਂ ਤੱਕ ਮੈਂ ਵੀਡੀਓ ਪਾਉਂਗਾ, ਗਾਣਾ ਰਿਲੀਜ਼ ਹੋ ਚੁੱਕਿਆ ਹੋਊਗਾ। ਤੇ ਤੁਸੀਂ ਦੱਸੋ ਕਮੈਂਟ ਕਰਕੇ ਗਾਣਾ ਤੁਹਾਨੂੰ ਕਿੱਦਾਂ ਲੱਗਿਆ। ਆਹ ਦੇਖੋ, ਅੱਜ ਆਪਾਂ ਬੈਠੇ ਹਾਂ ਸ਼ੂਟ ਤੇ ਤੇ ਮੈਂ ਬੈਠਾ ਜੀ ਵੈਨਿਟੀ 'ਚ, ਬਾਈ ਹੋਰ ਗਏ ਆ ਸ਼ਾਟ ਦੇਣ ਥੋੜ੍ਹਾ। ਚਲੋ ਮੈਂ ਕਿਹਾ ਥੱਕ ਜੇ ਗਏ, ਬੈਠ ਜਾਂਦੇ ਹਾਂ ਇੱਥੇ। ਆਹ ਦੇਖੋ, ਇੱਦਾਂ ਹੋਇਆ ਸੀ ਆਪਣਾ ਗਾਣਾ ਸ਼ੂਟ। ਇਹ ਜਮਾਂ ਬਿਲਕੁਲ ਪੁਰਾਣੀ ਲੁੱਕ ਲਈ ਹੋਈ ਸੀ ਬਾਈ ਨੇ, ਜੋ ਪਹਿਲਾਂ ਚਮਕੀਲੇ ਦੇ ਟਾਈਪ ਦੇ ਗਾਣੇ ਹੁੰਦੇ ਸੀ, ਮਤਲਬ ਚਮਕੀਲਾ ਟਾਈਪ ਇੱਕ ਸਟੋਰੀ ਹੈ ਨਾ। ਗਾਣਾ ਗਾਣੇ ਦੇ ਵਿੱਚ ਤੁਸੀਂ ਦੇਖੋਗੇ Amrita virk ਨੇ ਗਾਇਆ ਤੇ ਅੱਜ ਕੱਲ੍ਹ ਦੇ
ਚੱਕ। Okay, cut it, done, nice.
ਹਾਂਜੀ, ਤੇ ਗਾਣੇ ਦੇ ਵਿੱਚ ਜੋ ਫੀਚਰਿੰਗ ਹੈ ਉਹ Amrita virk ਜੀ ਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਨੂੰ ਤਾਂ ਨਹੀਂ ਪਤਾ Amrita virk ਜੀ ਬਾਰੇ, ਸ਼ਾਇਦ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਪਤਾ, ਪਰ ਪੁਰਾਣਿਆਂ ਨੂੰ ਜ਼ਰੂਰ ਪਤਾ ਕਿ Amrita virk ਜੀ ਕੌਣ ਸੀ, ਹੈ ਨਾ। ਅਤੇ ਸਾਰੇ ਸੁਣਦੇ ਹੁੰਦੇ ਸੀ, ਬਹੁਤ ਵੱਡਾ ਨਾਮ ਸੀ ਉਹਨਾਂ ਦਾ। ਅਤੇ ਆਹ ਦੇਖੋ, ਆਪਾਂ ਸ਼ੂਟ ਕਰ ਰਹੇ ਹਾਂ ਇੱਥੇ। ਆ ਸਾਰਾ ਜਿੰਨਾ ਸ਼ੂਟ ਦਾ ਤਾਮਾ ਆ, ਪੁਰਾਣਾ ਜਿਵੇਂ ਮਰੂਤੀ ਲਈ ਹੋਈ ਹੈ ਪੁਰਾਣੀ, ਹੈ ਨਾ। ਇਸ ਮਤਲਬ ਖੇਤਾਂ ਦੇ ਵਿੱਚ ਇੱਕ ਪੁਰਾਣੀ ਜਿਵੇਂ ਵੀਡੀਓ ਬਣਦੀਆਂ ਹੁੰਦੀਆਂ ਸੀ ਹੀਰ ਰਾਂਝੇ ਟਾਈਪ, ਹੈ ਨਾ, ਉੱਦਾਂ ਸਿਸਟਮ ਜਿਹੜਾ ਪੁਰਾਣਾ ਬਣਾਇਆ ਹੋਇਆ ਸਾਰਾ ਸੈਟਅਪ। ਹਾਂਜੀ, ਆਹ ਦੇਖੋ ਤੁਸੀਂ, ਬਿਲਕੁਲ ਪੁਰਾਣੀ ਲੁੱਕ, ਪੁਰਾਣੀ ਲੋਕੇਸ਼ਨ ਅਤੇ ਪੁਰਾਣੇ ਹੀ ਜੋ ਸ਼ਬਦ ਗਾਣੇ ਦੇ, ਅਤੇ ਬਹੁਤ ਵਧੀਆ ਗਾਣਾ ਹੈ ਅਤੇ ਤੁਸੀਂ ਸੁਣਿਆ ਹੋਊਗਾ, ਕਿਉਂਕਿ ਵੀਡੀਓ ਮੈਂ ਉਦੋਂ ਪਾਉਣੀ ਹੈ ਜਦੋਂ ਗਾਣਾ ਰਿਲੀਜ਼ ਹੋ ਚੁੱਕਿਆ ਹੋਊਗਾ। ਤੁਸੀਂ ਵੀ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸੋਗੇ ਇਹ ਗਾਣਾ ਤੁਹਾਨੂੰ ਕਿੱਦਾਂ ਲੱਗਿਆ। ਅਤੇ ਬਹੁਤ ਮਿਹਨਤ ਲੱਗੀ ਹੈ ਨਾ, ਬਾਈ ਜੀ ਨੇ ਬਹੁਤ ਮਿਹਨਤ ਕੀਤੀ ਹੈ। ਅੱਜ ਕੱਲ੍ਹ ਦੇ ਭੁੱਲ ਜਾਂਦੇ, ਅੱਜ ਕੱਲ੍ਹ ਤਾਂ ਊਂ ਹੀ ਬਸ ਚਾਰ ਟਪੂਸੀਆਂ ਮਾਰ ਕੇ ਗਾਣਾ ਬਣਾ ਦਿੰਦੇ ਆ, ਇੱਦਾਂ ਨਹੀਂ ਹੈ ਨਾ। ਗਾਣਾ ਉਹ ਬਣਾਓ ਜਿਹੜਾ ਲੋਕਾਂ ਦੇ ਰੂਹ ਨੂੰ ਲੱਗੇ, ਲੋਕ ਕਹਿਣ। ਬਾਕੀ ਤੁਸੀਂ ਗਾਣੇ ਦੇ ਨੀਚੇ ਕਮੈਂਟ ਅਸੀਂ ਦੇਖੇ, ਸਾਰੀ ਟੀਮ ਨੇ ਦੇਖੇ ਨਾ, ਬਹੁਤ ਘੈਂਟ ਹੈ। ਲੋਕਾਂ ਨੇ ਬਹੁਤ ਵਧੀਆ ਕਿਹਾ ਕਿ ਬਹੁਤ ਤਾਰੀਫ ਕੀਤੀ ਹੋਈ ਹੈ। ਦਿਲ ਖੁਸ਼ ਹੁੰਦਾ ਇੱਦਾਂ ਨਾ, ਜਦੋਂ ਲੋਕ ਆਪਣੇ ਗਾਣੇ ਨੂੰ ਐਪਰੀਸ਼ੀਏਟ ਕਰਦੇ ਨੇ ਤਾਂ ਬਹੁਤ ਵਧੀਆ ਲੱਗਦਾ। ਬਾਕੀ ਬਾਈ ਦੀ ਮਿਹਨਤ ਹੈ, ਬਹੁਤ ਮਿਹਨਤ ਕਰਦੇ ਆ ਬਾਈ, ਹਰ ਇੱਕ ਗਾਣੇ ਨੂੰ ਲਿਖਣ ਤੋਂ ਲੈ ਕੇ ਸ਼ੂਟ ਕਰਨ ਤੱਕ, ਰਿਲੀਜ਼ ਕਰਨ ਤੱਕ ਬਹੁਤ ਮਿਹਨਤ ਕਰਦੇ ਆ ਬਾਈ, ਹੈ ਨਾ। ਇੱਦਾਂ ਨਹੀਂ ਕਿ ਗਾਣਾ ਉੱਦਾਂ ਹੀ ਬਣਾ ਕੇ ਸੁੱਟਤਾ ਵੀ ਚਲੋ ਪਸੰਦ ਆਵੇ ਨਾ ਆਵੇ। ਪਹਿਲਾਂ ਲਿਖਦੇ ਆ, ਲਿਖ ਕੇ ਪ੍ਰੋਪਰ ਉਹਨੂੰ ਜ ਦੇਖਦੇ ਆ ਕਿ ਸਹੀ ਬਣਿਆ ਜਾਂ ਕਿਵੇਂ, ਸਾਰੀ ਟੀਮ ਨਾਲ ਸ਼ੇਅਰ ਕਰਦੇ ਆ ਨਾ, ਫੇਰ ਕਿਤੇ ਜਾ ਕੇ ਗਾਣਾ ਸਿਲੈਕਟ ਕਰਦੇ ਆ। ਇੱਦਾਂ ਨਹੀਂ ਹੁੰਦਾ ਕਿ ਪਹਿਲਾਂ ਹੀ ਗਾਣਾ ਲਿਖ ਕੇ ਉੱਦਾਂ ਹੀ ਆਪਾਂ ਸ਼ੂਟ ਕਰਕੇ ਸਿੱਟਤਾ ਵੀ ਚਲੋ ਯਾਰ ਕਰ ਦਿਓ ਰਿਲੀਜ਼ ਨਾ, ਇੱਦਾਂ ਨਹੀਂ, ਬਹੁਤ ਮਿਹਨਤ ਕਰਨੀ ਪੈਂਦੀ ਹੈ ਯਾਰ, ਹੈ ਨਾ। ਆਹ ਦੇਖੋ, ਸਾਰੇ ਪਿੰਡ ਦੇ ਵਿੱਚ ਜਿੱਦਾਂ ਲਾਈਕ ਕਿ ਪੁਰਾਣੇ ਟੋਭੇ ਵਗੈਰਾ ਬਣੇ ਹੁੰਦੇ ਸੀ, ਉੱਥੇ ਸ਼ੂਟ ਹੋਇਆ ਗਾਣਾ। ਹੀਰ ਰਾਂਝੇ ਟਾਈਪ ਡਰੈਸ ਅਪ ਪੂਰਾ ਪ੍ਰੋਪਰ ਸੋਚ ਕੇ ਪੂਰੀ ਸਕ੍ਰਿਪਟ ਬਣਾਈ ਹੋਈ ਸੀ ਇਹਦੀ। ਤਾਂ ਗਾਣਾ ਰਿਲੀਜ਼ ਹੋ ਚੁੱਕਿਆ, ਤੁਸੀਂ ਦੱਸੋਗੇ ਗਾਣਾ ਕਮੈਂਟ ਕਰਕੇ ਕਿਵੇਂ ਲੱਗਿਆ ਤੁਹਾਨੂੰ। ਬਾਕੀ ਧੰਨਵਾਦ ਸਾਰਿਆਂ ਦਾ, ਗਾਣਾ ਸਾਰਿਆਂ ਨੂੰ ਪਸੰਦ ਆਇਆ। ਮੈਂ ਕੁਝ ਸਕਰੀਨਸ਼ਾਟ ਵੀ ਪਾਉਣ ਲੱਗਿਆ ਗਾਣੇ ਦੇ ਵਿੱਚ, ਹੈ ਨਾ, ਜਿਨ੍ਹਾਂ ਨੇ ਕਮੈਂਟ ਕੀਤੇ ਹੈ, ਤਾਂ ਜ਼ਰੂਰ ਬਹੁਤ ਵਧੀਆ ਲੱਗਿਆ, ਤੁਸੀਂ ਐਪਰੀਸ਼ੀਏਟ ਕੀਤਾ ਗਾਣੇ ਨੂੰ, ਹੈ ਨਾ। ਆਹ ਤੁਸੀਂ ਪੜ੍ਹ ਸਕਦੇ ਹੋ ਸਾਰੇ ਕਮੈਂਟ ਜਿੰਨੇ ਵੀ ਪਾਏ ਆ ਲੋਕਾਂ ਨੇ, ਬਹੁਤ ਵਧੀਆ ਵਧੀਆ ਕਮੈਂਟ ਲਿਖੇ ਹੈ, ਹੈ ਨਾ।
ਬੱਚੇ ਚੱਲੋ।
ਗਾਇਸ ਦੇਖੋ, ਭੱਜੋ। ਓਕੇ, ਕੱਟ, ਬਹੁਤ ਵਧੀਆ।
ਬਹੁਤ ਵਧੀਆ ਭਾਜੀ, ਘੈਂਟ।
ਔਰ ਸਾਈਡ ਪ੍ਰੋਫਾਈਲ ਇਦਾਂ ਹੀ, ਸਾਈਡ ਪ੍ਰੋਫਾਈਲ ਕੀ ਹੁੰਦੀ ਹੈ? ਗੈਵੀ ਇੱਧਰ।